ਸੰਘਰਸ਼ੀਲ ਦੋਸਤੋ ਅਤੇ ਕਿਸਾਨ ਸੰਘਰਸ਼ ਦੇ ਵਿੱਚ ਦਿਲਚਸਪੀ ਰੱਖਣ ਵਾਲੇ ਸਾਥੀਓ, ਅੱਜ ਪੰਜਵੀਂ ਵਾਰ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਦੇ ਸੰਘਰਸ਼ ਕਰ ਰਹੇ ਜਿਹੜੇ ਸ਼ੰਭੂ ਮੋਰਚਾ ਅਤੇ ਖਨੌਰੀ ਮੋਰਚਾ ਦੇ ਦੋ ਫੋਰਮਾਂ ਦੇ ਆਗੂਆਂ ਦੇ ਨਾਲ, ਇਹਦੇ ਵਿੱਚ ਇੱਕ ਬੀਕੇਯੂ ਨਾਨ ਪੋਲੀਟੀਕਲ ਹੈ ਤੇ ਦੂਸਰਾ ਕਿਸਾਨ ਮਜ਼ਦੂਰ ਮੋਰਚਾ ਕੇਐਮਐਮ, ਉਹਨਾਂ ਨਾਲ ਪੰਜਵੇਂ ਦੌਰ ਦੀ ਜਿਹੜੀ ਗੱਲਬਾਤ ਉਹ ਕੀਤੀ ਜਾ ਰਹੀ ਹੈ ਚੰਡੀਗੜ੍ਹ ਦੇ Mahatma Gandhi State Institute of Public Administration, ਜਿਹੜਾ ਕਿ ਛੱਬੀ ਸੈਕਟਰ ਦੇ ਵਿੱਚ ਹੈ। ਤਾਂ ਇਸ ਤੋਂ ਪਹਿਲਾਂ ਵੀ ਜਿਹੜਾ ਅੱਠ, ਬਾਰਾਂ, ਪੰਦਰਾਂ ਅਤੇ ਅਠਾਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਚਾਰ ਵਾਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਨਾਲ ਦੋਹਾਂ ਫੋਰਮਾਂ ਦੇ ਆਗੂਆਂ ਦੀ ਗੱਲਬਾਤ ਹੋਈ ਸੀ, ਲੇਕਿਨ ਉਹ ਸਿਰੇ ਨਹੀਂ ਚੜ੍ਹ ਸਕੀ ਸੀ। ਆਖਰੀ ਮੀਟਿੰਗ ਦੇ ਵਿੱਚ ਉਹਨਾਂ ਨੇ ਪੰਜ ਜਿਹੜੀਆਂ ਹੈਗੀਆਂ ਫਸਲਾਂ ਦੇ ਉੱਤੇ ਐਮਐਸਪੀ ਦੇਣ ਦੀ ਪੇਸ਼ਕਸ਼ ਕੀਤੀ ਸੀ, ਲੇਕਿਨ ਉਹਦੇ ਵਿੱਚ ਵੀ ਕਈ ਲਕੂਨੇ ਸੀ, ਕਈ ਮਤਲਬ ਜਿਹੜੇ ਹੈਗੇ ਆ ਗੈਪ ਸੀਗੇ, ਜਿਹਦਾ ਕਰਕੇ ਕਿਸਾਨਾਂ ਨੇ, ਕਿਸਾਨ ਆਗੂਆਂ ਨੇ ਉਹਨੂੰ ਠੁਕਰਾ ਦਿੱਤਾ ਸੀ। ਉਸ ਤੋਂ ਬਾਅਦ ਇੱਕ ਸਾਲ ਤੱਕ ਕੇਂਦਰ ਸਰਕਾਰ ਨੇ ਸੰਘਰਸ਼ ਕਰ ਰਹੇ ਕਿਸਾਨਾਂ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਤੇ ਇਸ ਦੇ ਦੌਰਾਨ ਬਲਕਿ ਬਾਰ-ਬਾਰ ਜਦੋਂ ਉਹਨਾਂ ਨੇ ਖਨੌਰੀ ਤੇ ਸ਼ੰਭੂ ਬਾਰਡਰਾਂ ਤੋਂ ਸੰਘਰਸ਼ ਕੀਤਾ ਤਾਂ ਉਹਨਾਂ ਦੇ ਉੱਤੇ ਅੱਥਰੂ ਗੈਸ ਦੀਆਂ ਗੋਲੀਆਂ, ਪੈਲਟ ਗਾਨਾਂ ਦੀ ਵਰਤੋਂ ਅਤੇ ਇੱਥੋਂ ਤੱਕ ਕਿ ਇੱਕੀ ਫਰਵਰੀ ਨੂੰ ਤਾਂ ਸਿੱਧੀਆਂ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ, ਜਿਹਦੇ ਨਾਲ ਸ਼ੁਭਕਰਨ ਸਿੰਘ ਜਿਹੜਾ ਬੱਲੋ ਦੇ ਬਾਈ ਤੇਈ ਸਾਲ ਦਾ ਨੌਜਵਾਨ ਸੀ, ਉਹਦੀ ਸ਼ਹਾਦਤ ਹੋਈ। ਤੇ ਹੁਣ ਤੱਕ ਤਕਰੀਬਨ ਚਾਲੀ ਤੋਂ ਉੱਪਰ ਜਿਹੜੇ ਕਿਸਾਨ ਹੈਗੇ ਆ ਉਹ ਆਪਣੀ ਜ਼ਿੰਦਗੀ ਇਸ ਸੰਘਰਸ਼ ਦੇ ਲੇਖੇ ਲਾ ਚੁੱਕੇ ਨੇਗੇ। ਤੇ ਹੁਣੇ-ਹੁਣੇ ਤਿੰਨ ਜਿਹੜੇ ਇੱਕ ਇੱਕ ਸਾਲ ਪੂਰਾ ਹੋਣ ਤੇ ਜਿਹੜਾ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਸੀਗਾ, ਜਾਣੀ ਜਿਹੜਾ ਦੂਜੇ ਫੇਜ਼ ਦਾ ਕਿਸਾਨ ਅੰਦੋਲਨ ਹੈਗਾ, ਹੁਣੇ-ਹੁਣੇ ਇਹਦੀ ਇੱਕ ਸਾਲ ਪੂਰਾ ਹੋਣ ਦੇ ਉੱਤੇ ਤਿੰਨ ਬਾਰਡਰਾਂ ਦੇ ਉੱਤੇ ਰਤਨਪੁਰਾ ਰਾਜਸਥਾਨ, ਖਨੌਰੀ ਅਤੇ ਸ਼ੰਭੂ, ਗਿਆਰਾਂ, ਬਾਰਾਂ ਤੇ ਤੇਰਾਂ ਨੂੰ ਕਰਮਵਾਰ ਇਹਨਾਂ ਦੇ ਉੱਤੇ ਮਹਾਂ ਪੰਚਾਇਤਾਂ ਹੋਈਆਂ, ਜਿਹਦੇ ਉੱਤੇ ਬਹੁਤ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਨੇ ਜਿਹੜੀ ਹੈਗੀ ਆ ਉਹ ਪਾਰਟੀਸਪੇਸ਼ਨ ਕੀਤੀ ਹੈਗੀ। ਤਾਂ ਹੁਣ ਅੱਜ ਜਿਹੜੀ ਇਹ ਮਤਲਬ ਗੱਲਬਾਤ ਹੋਣ ਜਾ ਰਹੀ ਹੈਗੀ, ਇਹਦਾ ਮੁੱਢ ਵੱਝਿਆ ਹੈਗਾ ਅਠਾਈ ਜਨਵਰੀ ਦੋ ਹਜ਼ਾਰ ਪੱਚੀ ਨੂੰ, ਜਦੋਂ ਕੇਂਦਰ ਦੇ ਜਿਹੜੇ ਅਧਿਕਾਰੀ ਸੀਗੇ ਉਹ ਖਨੌਰੀ ਬਾਰਡਰ ਤੇ ਪਹੁੰਚੇ ਸੀ ਤੇ ਉਹਨਾਂ ਨੇ ਮਤਲਬ ਜਿਹੜਾ ਹੈਗਾ ਇਹ ਅਪੀਲ ਕੀਤੀ ਸੀਗੀ ਕਿ ਜਗਜੀਤ ਸਿੰਘ ਡੱਲੇਵਾਲ ਮੈਡੀਕਲ ਏਡ ਲੈ ਲੈਣ। ਤੇ ਉਸ ਸਮੇਂ ਤੱਕ ਮਤਲਬ ਜਿਹੜੇ ਹੈਗੇ ਆ ਬਹੁਤ ਸਾਰੇ ਜਿਹੜੇ ਮਤਲਬ ਕਿਸਾਨ ਆਗੂ ਹੈਗੇ ਆ ਉਹ ਵੀ ਕਾਫੀ ਬੇਨਤੀ ਉਹ ਕਰ ਰਹੇ ਸੀ, ਵਰਕਰ ਵੀ, ਕਿ ਅਜਿਹਾ ਮਤਲਬ ਅਗਰ ਜਗਜੀਤ ਸਿੰਘ ਡੱਲੇਵਾਲ ਲੈ ਲੈਂਦੇ ਨੇ ਤਾਂ ਉਸੇ ਦਿਨ ਹੀ ਇਹ ਜਿਹੜਾ ਗੱਲਬਾਤ ਦਾ ਸੱਦਾ ਵੀ ਉਹਨਾਂ ਅਧਿਕਾਰੀਆਂ ਨੇ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਉੱਨੀ ਜਨਵਰੀ ਤੋਂ ਜਗਜੀਤ ਸਿੰਘ ਡੱਲੇਵਾਲ ਨੇ ਮੈਡੀਕਲ ਜਿਹੜੀ ਏਡ ਹੈਗੀ ਆ ਉਹ ਲੈਣੀ ਸ਼ੁਰੂ ਕਰ ਦਿੱਤੀ ਸੀਗੀ। ਤਾਂ ਹੁਣ ਇਸ ਮੀਟਿੰਗ ਦੇ ਵਿੱਚ ਕੇਂਦਰੀ ਜਿਹੜਾ ਹੈਗਾ ਖੇਤੀਬਾੜੀ ਮੰਤਰੀ ਉਹ ਤਾਂ ਸ਼ਾਇਦ ਮਤਲਬ ਨਾ ਪਹੁੰਚਣ, ਉਹਨਾਂ ਦੇ ਅਧਿਕਾਰੀ ਮਤਲਬ ਆਉਣਗੇ, ਤੇ ਜਿਹਦੇ ਵਿੱਚ ਦੇਵੇਸ਼ ਚਤੁਰਵੇਦੀ ਕੇਂਦਰੀ ਮੁੱਖ ਸਕੱਤਰ ਦਾ ਨਾਮ ਵੀ ਜਿਹੜਾ ਹੈਗਾ ਬੋਲ ਰਿਹਾ ਹੈਗਾ। ਇਸੇ ਤਰ੍ਹਾਂ ਹੀ ਅਨੁਰਾਗ ਵਰਮਾ ਵਧੀਕ ਮੁੱਖ ਸਕੱਤਰ, ਤੇ ਪੰਜਾਬ ਦੀ ਤਰਫ ਤੋਂ ਅਜੇ ਤੱਕ ਮਤਲਬ ਇਹ ਕਨਫਰਮ ਤਾਂ ਨਹੀਂ ਹੋਇਆ, ਪਰ ਗੁਰਮੀਤ ਸਿੰਘ ਖੁੱਡੀਆਂ ਖੇਤੀਬਾੜੀ ਮੰਤਰੀ ਤੇ ਕੇ ਪੀ ਸਿਨਹਾ ਮੁੱਖ ਸਕੱਤਰ ਦਾ ਨਾਂ ਦਾ ਜ਼ਿਕਰ ਚੱਲ ਰਿਹਾ ਹੈਗਾ। ਜਿੱਥੋਂ ਤੱਕ ਜਿਹੜੇ ਹੈਗੇ ਆ ਆਪਣਾ ਕਿਸਾਨ ਆਗੂ ਨੇਗੇ, ਕਿਸਾਨ ਆਗੂ ਕੁੱਲ ਅਠਾਈ ਇਹਦੇ ਵਿੱਚ ਭਾਗ ਲੈ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਪ੍ਰਮੁੱਖ ਤੌਰ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਖੁਦ ਐਂਬੂਲੈਂਸ ਦੇ ਰਾਹੀਂ ਇਸ ਜਗ੍ਹਾ ਦੇ ਉੱਤੇ ਪਹੁੰਚ ਚੁੱਕੇ ਨੇਗੇ। ਸਰਵਣ ਸਿੰਘ ਪੰਧੇਰ, ਅਭਿਮਨਿਊ ਕੋਹਾੜ, ਸੁਖਜਿੰਦਰ ਸਿੰਘ ਖੋਸਾ, ਕਾਕਾ ਸਿੰਘ ਕੋਟੜਾ, ਮਨਜੀਤ ਸਿੰਘ ਰਾਏ, ਜੰਗ ਸਿੰਘ ਭਟੇੜੀ, ਜਸਵਿੰਦਰ ਸਿੰਘ ਲੌਂਗੋਵਾਲ ਤੇ ਇੱਕੋ ਇੱਕ ਇਸਤਰੀ ਕਿਸਾਨ ਨੁਮਾਇੰਦਾ ਜਿਹੜੀ ਹੈਗੀ ਆ ਬੀਕੇਯੂ ਕ੍ਰਾਂਤੀਕਾਰੀ ਤੋਂ, ਉਹਨਾਂ ਦੀ ਜਿਹੜੀ ਸੂਬਾ ਜਨਰਲ ਸਕੱਤਰ ਹੈ ਸੁਖਵਿੰਦਰ ਕੌਰ, ਓਂਕਾਰ ਸਿੰਘ ਭੰਗਾਲਾ, ਪੀਟੀ ਜੋਨ, ਬਲਵੰਤ ਸਿੰਘ ਬਹਿਰਾਮਕੇ, ਨੰਦ ਕੁਮਾਰ, ਇਸੇ ਤਰ੍ਹਾਂ ਹੀ ਸਤਨਾਮ ਸਿੰਘ ਬਹਿਰੂ, ਦਿਲਬਾਗ ਸਿੰਘ ਗਿੱਲ, ਮਲਕੀਤ ਸਿੰਘ ਗੁਲਾਮੀ ਵਾਲਾ, ਰਣਜੀਤ ਸਿੰਘ ਰਾਜੂ ਰਾਜਸਥਾਨ ਤੋਂ, ਤੇਜਵੀਰ ਸਿੰਘ ਪੰਜੋਖੜਾ। ਇਹ ਮਤਲਬ ਉਸ ਅਠਾਈ ਜਿਹੜੀ ਹੈਗੀ ਆ ਮੈਂਬਰੀ ਡੈਪੂਟੇਸ਼ਨ ਹੈ ਜਾਂ ਮਤਲਬ ਜੱਥਾ ਹੈ ਜਾਂ ਗਰੁੱਪ ਹੈ ਜਾਂ ਨੁਮਾਇੰਦਿਆਂ ਦਾ ਇੱਕ ਮਤਲਬ ਸਮੂਹ ਹੈਗਾ, ਉਹਦੇ ਵਿੱਚ ਇਹ ਜਿਹੜੇ ਹੈਗੇ ਆਗੂ ਸ਼ਾਮਲ ਨੇ। ਇਹਨਾਂ ਤੋਂ ਬਿਨਾਂ ਜਿਹੜੇ ਕੁਛ ਆਗੂਆਂ ਦਾ ਨਾਮ ਮੈਂ ਬਾਅਦ 'ਚ ਵੀ ਲੈਣ ਦੀ ਕੋਸ਼ਿਸ਼ ਕਰਾਂਗਾ। ਤਾਂ ਇਹਦੇ ਵਿੱਚ ਜਿਹੜੀ ਮੁੱਖ ਮੰਗਾਂ ਤੁਹਾਨੂੰ ਪਤਾ ਹੈ ਐਮਐਸਪੀ ਦੀ ਜਿਹੜੀ ਹੈਗੀ ਆ ਕਾਨੂੰਨੀ ਗਰੰਟੀ ਦੇ ਉੱਤੇ, ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਕਾਨੂੰਨੀ ਗਰੰਟੀ, ਲਖਮੀ ਲਖੀਮਪੁਰ ਖੀਰੀ ਦੇ ਜਿਹੜੇ ਹੈਗੇ ਆ ਉਹ ਜ਼ਖਮੀਆਂ ਨੂੰ ਤੇ ਉਹਨਾਂ ਦੇ ਸ਼ਹੀਦਾਂ ਨੂੰ ਉਸ ਸਮੇਂ ਦਾ ਜਿਹੜਾ ਇਨਸਾਫ ਅਜੇ ਬਾਕੀ ਹੈਗਾ। ਇਸੇ ਤਰ੍ਹਾਂ ਹੀ ਭੂਮੀ ਅਧਿਗ੍ਰਹਿਣ ਬਿੱਲ ਜਿਹੜਾ ਕਾਨੂੰਨ ਦੋ ਹਜ਼ਾਰ ਤੇਰ੍ਹਾਂ, ਉਸ ਨੂੰ ਲਾਗੂ ਕਰਨ ਦਾ ਸਵਾਲ ਹੈਗਾ ਤੇ ਵਸਤੂ ਸੋਧ ਬਿੱਲ ਦੋ ਹਜ਼ਾਰ ਤੇਰ੍ਹਾਂ ਰੱਦ ਕਰਨ ਦੀ ਗੱਲ ਹੈਗੀ ਹੈ। ਇਹ ਹੋਰ ਬਹੁਤ ਸਾਰੀਆਂ ਮੰਗਾਂ ਹੈਗੀਆਂ ਜਿਹੜੀਆਂ ਮਤਲਬ ਇਹਦੇ ਵਿੱਚ, ਜਿਨ੍ਹਾਂ ਦੇ ਵਿੱਚ ਤਕਰੀਬਨ ਬਾਰਾਂ ਮੰਗਾਂ ਸ਼ਾਮਲ ਹੈਗੀਆਂ, ਤਾਂ ਇਹਨਾਂ ਦੇ ਉੱਤੇ ਗੱਲਬਾਤ ਹੋਣੀ ਹੈ। ਪੰਜ ਵਜੇ ਦਾ ਜਿਹੜਾ ਸਮਾਂ ਹੈਗਾ ਰੱਖਿਆ ਸੀਗਾ, ਉਹ ਹੋ ਚੁੱਕਿਆ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜੀ ਬਾਕੀ ਦੇਖੋ ਇਹਦੇ ਇਹਦਾ ਸਿੱਟਾ ਕੀ ਨਿਕਲਦਾ ਹੈਗਾ, ਪਰ ਹਾਲ ਦੀ ਘੜੀ ਇਹ ਇੱਕ ਬ੍ਰੇਕ ਥਰੂ ਜ਼ਰੂਰ ਹੋਈ ਹੈ। ਪਿਛਲਾ ਜਿਹੜਾ ਹੈਗਾ ਗੱਲਬਾਤ ਦੇ ਵਿੱਚ ਡੈਡਲੌਕ ਸੀਗਾ, ਉਹ ਟੁੱਟਿਆ ਜ਼ਰੂਰ ਹੈ ਜਿਹੜਾ ਇੱਕ ਸਾਲ ਤੋਂ ਬਾਅਦ। ਭਾਵੇਂ ਇਸ ਸਮੇਂ ਦੌਰਾਨ ਕੇਂਦਰ ਸਰਕਾਰ ਨੇ ਬਹੁਤ ਜਿਹੜੀ ਹੈਗੀ ਹੈ ਮਹਿੰਗੀ ਕੀਮਤ ਕਿਸਾਨਾਂ ਤੋਂ ਵਸੂਲੀ ਹੈ, ਚਾਲੀ ਦੇ ਕਰੀਬ ਕਿਸਾਨਾਂ ਦਾ ਸ਼ਹੀਦ ਹੋ ਜਾਣਾ। ਤੇ ਅੱਜ ਵੀ ਮਤਲਬ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ, ਅੱਜ ਵੀ ਜਿਹੜੇ ਦੋ ਆਗੂ ਹੈਗੇ ਆ ਉਹ ਪਟਿਆਲਾ ਨੇੜੇ ਜਿਹੜਾ ਪਟਿਆਲੇ ਇਸ ਜਿਹੜਾ ਨਹਿ ਭਾਖੜਾ ਨਹਿਰ ਦਾ ਪੁਲ ਹੈਗਾ ਪਸਿਆਣਾ ਕੋਲ, ਉੱਥੇ ਦੋ ਗੱਡੀਆਂ ਦਾ ਜਿਹੜਾ ਹੈਗਾ ਅੱਗੇ ਪਿੱਛੇ ਜਾ ਰਹੀਆਂ ਸੀ, ਜਿਹੜੀਆਂ ਅਗਲੀ ਗੱਡੀ ਤੋਂ ਬ੍ਰੇਕ ਲੱਗਣ ਕਾਰਨ ਅਚਾਨਕ ਟਕਰਾਅ ਹੋਇਆ, ਜਿਹਦੇ ਵਿੱਚ ਤਾਮਿਲਨਾਡੂ ਤੇ ਕਰਨਾਟਕ ਦੇ ਜਿਹੜੇ ਇੱਕ ਦੋ ਆਗੂ ਆ, ਸ਼ਾਂਤਾ ਕੁਮਾਰ ਤੇ ਪੀ ਆਰ ਪਾਂਡੀਅਨ, ਜਿਹੜੇ ਖਨੌਰੀ ਜਿਹੜੀ ਹੈਗੀ ਆ ਬਾਰਾਂ ਤਰੀਕ ਨੂੰ ਇਹਨਾਂ ਨੇ ਆਪਣੇ ਵਿਚਾਰ ਵੀ ਰੱਖੇ ਸੀਗੇ। ਉਸ ਤੋਂ ਖਨੌਰੀ ਜਿਹੜੇ ਜਗਜੀਤ ਸਿੰਘ ਡੱਲੇਵਾਲ ਦੇ ਕਾਫਲੇ ਦੇ ਨਾਲ ਹੀ ਜਿਹੜੀਆਂ ਗੱਡੀਆਂ ਆ ਰਹੀਆਂ ਸੀ, ਉਸ ਦੇ ਵਿੱਚ ਹੀ ਇਹਨਾਂ ਦੀ ਗੱਡੀ ਵੀ ਸ਼ਾਮਲ ਸੀਗੀ, ਜਿਨ੍ਹਾਂ ਨੂੰ ਰਜਿੰਦਰਾ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸੋ ਇਹਦੇ ਨਾਲ ਸਮੱਸਿਆ ਇੱਕ ਨਹੀਂ ਆਉਂਦੀ, ਜਦੋਂ ਸੰਘਰਸ਼ ਚੱਲਦਾ ਹੈ ਉਦੋਂ ਇਸ ਤਰ੍ਹਾਂ ਦੀਆਂ ਹਾਦਸੇ ਹੋਣੇ, ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗਾ ਹੋਰ ਵੀ ਕਿੰਨੇ ਕਿਸਾਨ ਆਗੂ ਹੈਗੇ ਜਿਹੜੇ ਉਹ ਹਾਰਟ ਅਟੈਕ ਨਾਲ ਕਈਆਂ ਦੀ ਡੈਥ ਹੋਈ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜਦੋਂ ਇਸ ਤਰ੍ਹਾਂ ਦੇ ਸੰਘਰਸ਼ ਚੱਲਦੇ ਨੇਗੇ ਤਾਂ ਉਦੋਂ ਬਹੁਤ ਸਾਰੇ ਜਿਹੜੇ ਕਈ ਕਰੋਨਿਕ ਡਿਜ਼ੀਜ਼ ਦੇ ਦਾ ਸ਼ਿਕਾਰ ਹੁੰਦੇ ਨੇ ਕਿਸਾਨ, ਉਹਨਾਂ ਨੂੰ ਵੀ ਉਹਨਾਂ ਮੁਸ਼ਕਿਲ ਹਾਲਤਾਂ ਦੇ ਵਿੱਚ ਕੱਕਰ ਵਾਲੀਆਂ ਰਾਤਾਂ ਨੂੰ, ਠੰਡੀਆਂ ਰਾਤਾਂ ਨੂੰ ਬਾਰਡਰਾਂ ਦੇ ਉੱਤੇ ਮਤਲਬ ਨਿਗੂਣੀਆਂ ਜਿਹੀਆਂ ਜਿਹੜੀਆਂ ਹੈਗੀਆਂ ਜ਼ਿੰਦਗੀ ਦੀਆਂ ਸਹੂਲਤਾਂ ਦੇ ਤਹਿਤ ਰਹਿਣਾ, ਇਸੇ ਤਰ੍ਹਾਂ ਹੀ ਕੜਕਦੀ ਜਿਹੜੀ ਹੈਗੀ ਆ ਕੜਾਕੇ ਦੀ ਇੱਕ ਗਰਮੀ ਹੈਗੀ ਆ ਜਿਹੜੀ ਲੂਹ ਦੇਣ ਵਾਲੀ, ਪਿੰਡਾ ਲੂਹ ਦੇਣ ਵਾਲੀ ਗਰਮੀ ਦੇ ਸਮੇਂ ਦੌਰਾਨ ਵੀ ਜਿਹੜਾ ਹੈਗਾ ਉਹਨਾਂ ਦਾ ਉੱਥੇ ਰਹਿਣਾ, ਇਹੋ ਜਿਹੀਆਂ ਹਾਲਤਾਂ ਦੇ ਵਿੱਚ ਆਪਣੀ ਜਿਹੜੀ ਹੈਗੀ ਆ ਮਨੋਬਲ ਨੂੰ ਕਾਇਮ ਰੱਖਦਿਆਂ ਹੋਇਆਂ ਸੰਘਰਸ਼ ਕਰਨਾ, ਇਹ ਕੋਈ ਮਤਲਬ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਬਹੁਤ ਜਿਹੜੀ ਹੈਗੀ ਆ ਸਿਦਕ ਦਿਲੀ ਦੀ ਇਹ ਮੰਗ ਕਰਦਾ ਹੈਗਾ। ਸੋ ਅੱਜ ਵੀ ਅਗਰ ਨਿਰਭਰ ਕਰਦਾ ਹੈਗਾ ਇਸ ਦੇ ਉੱਤੇ ਕਿ ਕਿ ਇਹਦਾ ਸਿੱਟਾ ਕੀ ਨਿਕਲਦਾ ਹੈਗਾ, ਪਰ ਸਿੱਟਾ ਕੁਛ ਵੀ ਹੋਵੇ, ਇਹ ਜਿਹੜਾ ਸੰਘਰਸ਼ ਹੈ ਕਿਸਾਨੀ ਦਾ, ਅਗਰ ਉਹਨਾਂ ਦੇ ਨਾਲ ਇਨਸਾਫ ਨਹੀਂ ਹੁੰਦਾ ਤਾਂ ਇਹ ਸੰਘਰਸ਼ ਰੁਕੇਗਾ ਨਹੀਂ। ਇਹ ਵੱਖਰੀ ਗੱਲ ਹੈਗੀ ਹੈ ਕਿ ਕੇਂਦਰੀ ਸਰਕਾਰ ਦੀ ਜਾਂ ਕੁਛ ਜਿਹੜੇ ਹੈਗੇ ਆ ਸ਼ਹਿਰਾਂ ਦੇ ਬੰਦ ਕਮਰਿਆਂ ਵਿੱਚ ਬੈਠੇ ਬੁੱਧੀਜੀਵੀ ਪੰਡਤਾਂ ਦਾ ਇਹ ਕਈ ਵਾਰੀ ਭਰਮ ਹੁੰਦਾ ਹੈਗਾ, ਪਰ ਇਹ ਇਹ ਜਿਹੜੀ ਸੰਘਰਸ਼ ਹੈਗੇ ਆ, ਇਹ ਮਨੁੱਖੀ ਲੋੜਾਂ ਦੇ ਵਿੱਚੋਂ ਉਪਜਦੇ ਨੇ ਅਤੇ ਉਹ ਜਿਹੜੀਆਂ ਲੋੜਾਂ ਹੈਗੀਆਂ, ਜਦੋਂ ਤੱਕ ਉਹਨਾਂ ਦੀ ਪੂਰਤੀ ਨਹੀਂ ਹੁੰਦੀ ਤਾਂ ਮਨੁੱਖਤਾ ਵਾਰ-ਵਾਰ ਉੱਠਦੀ ਹੈ, ਬਾਵਜੂਦ ਅਨੇਕਾਂ ਜਿਹੜੀਆਂ ਹੈਗੀਆਂ ਮੁਸ਼ਕਲਾਂ ਦੇ, ਬਾਵਜੂਦ ਅਨੇਕਾਂ ਜਿਹੜੀਆਂ ਉਤਰਾਵਾਂ ਚੜ੍ਹਾਵਾਂ ਦੇ, ਅਤੇ ਉਹ ਜੱਦੋ ਜਹਿਦ ਕਦੀ ਵੀ ਖਤਮ ਨਹੀਂ ਹੁੰਦੀ। ਉਹਦੇ ਵਿੱਚ ਇਹ ਠੀਕ ਹੈ, ਕਈ ਵਾਰੀ ਹਾਰਾਂ ਵੀ ਹੁੰਦੀਆਂ ਨੇ, ਵਕਤੀ ਹਾਰਾਂ ਦੇ ਬਾਵਜੂਦ ਵੀ ਉਹਨਾਂ ਦੀ ਜਿਹੜੀ ਹੈਗੀ ਆ will power, ਕਈ ਮਤਲਬ ਅਜਿਹੇ ਯੋਧੇ ਵੀ ਹੁੰਦੇ ਆ ਜਿਹੜੇ ਬੜੀਆਂ ਪਤਝੜ ਦੇ ਮੌਸਮਾਂ ਦੇ ਵਿੱਚ ਵੀ ਉਹ ਬਹਾਰ ਦੀ ਰੌਣਕ ਆਉਣ ਦਾ ਸੁਨੇਹਾ ਦੇਣੋਂ ਨਹੀਂ ਖੁੰਝਦੇ। ਅਤੇ ਹਮੇਸ਼ਾ ਜਿਹੜੀ ਇਤਿਹਾਸ ਇਹ ਦੱਸਦਾ ਹੈਗਾ, ਕੁਛ ਮੁੱਠੀ ਭਰ ਲੋਕਾਂ ਨੇ ਅਗਵਾਈ ਕਰਕੇ ਵਿਸ਼ਾਲ ਜਨ ਸਮੂਹਾਂ ਨੂੰ ਆਪਣੇ ਨਾਲ ਉਹ ਜੋੜਿਆ ਹੈ ਅਤੇ ਬਹੁਤ ਵੱਡੀਆਂ ਜਿਹੜੀਆਂ ਹੈਗੀਆਂ ਲਹਿਰਾਂ ਉਹ ਖੜ੍ਹੀਆਂ ਹੁੰਦੀਆਂ ਰਹੀਆਂ ਨੇ ਅਤੇ ਜਿਹੜੀਆਂ ਹਾਲਾਤ ਦਾ ਰੁੱਖ ਬਦਲ ਦਿੰਦੀਆਂ ਰਹੀਆਂ ਨੇ, ਹਵਾਵਾਂ ਦੇ ਰੁੱਖ ਬਦਲ ਦਿੰਦੀਆਂ ਰਹੀਆਂ ਨੇ। ਹਾਂ, ਵਕਤੀ ਤੌਰ ਦੇ ਉੱਤੇ ਕਈ ਵਾਰੀ ਜਿਹੜੀ ਪਾਵਰਫੁੱਲ ਜਿਹੜੀ ਪਾਵਰ ਹੁੰਦੀ ਆ, ਸੱਤਾ ਹੁੰਦੀ ਹੈਗੀ ਹੈ, ਉਹ ਇੱਦਾਂ ਜ਼ਰੂਰ ਮਤਲਬ ਦਿਖਾਵਾ ਕਰਦੀ ਹੈਗੀ ਹੈ ਕਿ ਉਹਨਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ, ਪਰ ਇਤਿਹਾਸ ਕੁਛ ਵੱਖਰੀ ਕਿਸਮ ਦੇ ਜਿਹੜੇ ਹੈਗੇ ਆ ਸਬਕ ਸਮੋਈ ਬੈਠਾ। ਕੋਈ ਵੀ ਮਤਲਬ ਤਾਨਾਸ਼ਾਹ, ਕੋਈ ਵੀ ਜਿਹੜੀ ਜਾਬਰ ਹਕੂਮਤ ਹੈਗੀ ਹੈ, ਉਹ ਅੰਤ ਉਹਦਾ ਮਾੜਾ ਹੀ ਹੁੰਦਾ ਰਿਹਾ ਹੈਗਾ। ਉਹ ਭਾਵੇਂ ਹਿਟਲਰ ਸੀਗਾ, ਉਹ ਭਾਵੇਂ ਹਿੰਦੁਸਤਾਨ ਦੇ ਉੱਤੇ ਰਾਜ ਕਰਨ ਵਾਲੇ ਮੁਗਲ ਰਾਜ ਸੀਗੇ, ਭਾਵੇਂ ਉਹ ਜਿਹੜੇ ਯੂਰਪ ਤੋਂ ਉੱਠ ਕੇ ਆਏ ਬਰਤਾਨਵੀ, ਜਰਮਨ, ਫਰੈਂਚ ਔਰ ਸਪੈਨਿਸ਼ ਜਿਹੜੇ ਇੰਪੀਰੀਅਲਿਸਟ ਸੀਗੇ, ਜਿਨ੍ਹਾਂ ਨੇ ਮਤਲਬ ਏਸ਼ੀਆ, ਅਫਰੀਕਾ, ਲੈਟਨ ਅਮਰੀਕਾ ਦੇ ਲੋਕਾਂ ਨੂੰ, ਉਹਨਾਂ ਦੇਸ਼ਾਂ ਨੂੰ ਗੁਲਾਮ ਬਣਾਇਆ, ਪਰ ਜਿਹੜਾ ਹੈਗਾ ਅੰਤ ਨੂੰ ਉਹਨਾਂ ਨੂੰ ਜਿਹੜਾ ਹੈਗਾ ਇਤਿਹਾਸ ਨੇ ਕਬਰਾਂ ਦੇ ਵਿੱਚ ਦਫਨਾ ਦਿੱਤਾ। ਸੰਘਰਸ਼ੀਲ ਲੋਕਾਂ ਨੇ ਉਹਨਾਂ ਨੂੰ ਝੁਕਣ ਲਈ ਮਜਬੂਰ ਕਰ ਦਿੱਤਾ। ਇਹਦੀ ਮਿਸਾਲ ਵੀਹ ਇੱਕੀ ਦਾ ਕਿਸਾਨ ਸੰਘਰਸ਼ ਵੀ ਸਾਬਤ ਕਰ ਚੁੱਕਿਆ ਹੈ, ਜਦੋਂ ਇਹ ਕਿਹਾ ਜਾਂਦਾ ਸੀਗਾ ਕਿ ਭਾਰਤ ਦਾ ਪ੍ਰਧਾਨ ਮੰਤਰੀ ਜਿਹੜੇ ਹੈਗੇ ਆ ਸ਼੍ਰੀ ਨਰਿੰਦਰ ਮੋਦੀ ਜੀ, ਉਹ ਕਦੀ ਵੀ ਜਿਹੜਾ ਫੈਸਲਾ ਲੈ ਲੈਣ ਉਹ ਤੋਂ ਪਿੱਛੇ ਨਹੀਂ ਹਟਦੇ। ਪਰ ਤੇਰਾਂ ਮਹੀਨੇ ਦੇ ਸੰਘਰਸ਼ ਤੋਂ ਬਾਅਦ ਉਹ ਫੈਸਲਾ ਸਾਰਿਆਂ ਨੇ ਸੁਣਿਆ ਹੈਗਾ, ਬਕਾਇਦਾ ਅਨਾਉਂਸ ਕੀਤਾ ਪਬਲਿਕਲੀ ਕਿ ਅਸੀਂ ਉਹਨਾਂ ਕਾਨੂੰਨਾਂ ਨੂੰ, ਉਹਨਾਂ ਜਿਹੜੇ ਕਿਸਾਨ ਵਿਰੋਧੀ ਕਾਨੂੰਨ ਸੀ, ਉਹਨਾਂ ਨੂੰ ਅਸੀਂ ਵਾਪਸ ਲੈਂਦੇ ਹਾਂ। ਸੋ ਦੇਖਦੇ ਹਾਂ ਅੱਜ ਜਿਹੜਾ ਹੈਗਾ ਉਹ ਕੀ ਹੁੰਦਾ ਹੈਗਾ। ਥੋੜ੍ਹੀ ਸਮੇਂ ਦੇ ਵਿੱਚ ਹੀ ਇਹ ਮੀਟਿੰਗ ਸ਼ੁਰੂ ਹੋਣ ਜਾ ਰਹੀ ਹੈ। ਮਹਾਤਮਾ ਗਾਂਧੀ ਜਿਹੜਾ State Institute of Public Administration ਹੈ, ਉੱਥੇ ਡੱਲੇਵਾਲ ਸਾਹਿਬ ਵੀ ਪਹੁੰਚੇ ਹੋਏ ਨੇ, ਐਂਬੂਲੈਂਸ ਦੇ ਵਿੱਚ ਉਹ ਪਹੁੰਚੇ ਨੇ। ਅਤੇ ਇੱਕ ਬ ਬੜੀ ਹੀ ਮਤਲਬ ਜਿਹੜੀ ਹੈਗੀ ਹੈ will power ਦੀ ਗੱਲ ਹੀ ਹੈ ਕਿ ਇੰਨੀ ਮਾੜੀ ਹਾਲਤ ਦੇ ਵਿੱਚ ਅੱਸੀ ਦਿਨ ਤੋਂ ਜਿਹੜਾ ਹੈਗਾ ਮਰਨ ਵਰਤ 'ਤੇ ਹੋਣ, ਔਰ ਉਹਨਾਂ ਨੇ ਆਮ ਜਿਹੜਾ ਸਧਾਰਨ ਭੋਜਨ ਦਾ ਬਿਲਕੁਲ ਰਤੀ ਮਾਤਰ ਵੀ ਨਾ ਲਿਆ ਹੋਵੇ, ਤਾਂ ਉੱਥੇ ਫਿਰ ਜਿਹੜਾ ਹੈਗਾ ਅਜਿਹੀ ਹਾਲਤ ਦੇ ਵਿੱਚ ਜ਼ਰੂਰ ਲੋਕਾਂ ਦਾ ਵਿਸ਼ਵਾਸ ਲੀਡਰਾਂ ਦੇ ਵਿੱਚ ਵੀ ਵੱਧਦਾ ਹੈਗਾ। ਅਤੇ ਪਿਛਲੇ ਸਮੇਂ 'ਚ ਅਸੀਂ ਦੇਖਿਆ ਵੀ ਹੈਗਾ, ਖਾਸ ਕਰਕੇ ਜਿਹੜੀ ਚਾਰ ਫਰਵਰੀ ਦੀ ਮਹਾਂ ਪੰਚਾਇਤ ਹੋਈ ਸੀ, ਰਿਕਾਰਡ ਤੋੜ ਖਨੌਰੀ ਇਕੱਠ ਹੋਇਆ ਸੀਗਾ ਬਾਰਡਰ ਦੇ ਉੱਤੇ। ਤਾਂ ਉਸ ਸਮੇਂ ਇੱਥੋਂ ਤੱਕ ਵੀ ਦੇਖਣ ਦੇ ਵਿੱਚ ਆਇਆ ਕਿ ਜਿਹੜੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਫੋਰਮ ਦਾ ਹਿੱਸਾ ਵੀ ਨਹੀਂ ਸੀ, ਉਹਨਾਂ ਦੇ ਵਿੱਚ ਵੀ ਜਿਹੜੇ ਉਹਨਾਂ ਦੇ ਮੈਂਬਰ ਸੀਗੇ, ਵਰਕਰ ਸੀਗੇ, ਉਹ ਉੱਥੇ ਉਸ ਇਕੱਤਰਤਾ ਦੇ ਵਿੱਚ ਜਿਹੜਾ ਹੈਗਾ ਸ਼ਾਮਲ ਹੁੰਦੇ ਦੇਖੇ ਗਏ। ਇਹ ਕੋਈ ਮਤਲਬ ਜਿਹੜੀ ਹੈਗੀ ਅਤਕਥਨੀ ਨਹੀਂ ਹੈ ਕਿ ਉੱਥੇ ਇੱਕ ਅਜਿਹਾ ਭਾਵੁਕ ਮਾਹੌਲ ਬਣਿਆ ਜਿਹਨੇ ਕਿਤੇ ਨਾ ਕਿਸੇ ਰੂਪ ਦੇ ਵਿੱਚ ਜਿਹੜੇ ਤਿੰਨਾਂ ਫੋਰਮਾਂ ਦੇ ਵਿੱਚ ਆਪਸੀ ਨੇੜਤਾ ਲਿਆਉਣ ਦਾ ਵੀ ਇੱਕ ਰੋਲ ਅਦਾ ਕੀਤਾ ਹੈਗਾ। ਉਸ ਤੋਂ ਬਾਅਦ ਬੜੀ ਸਰਗਰਮੀ ਦੇ ਨਾਲ ਤਿੰਨੇ ਫੋਰਮ ਜਿਹੜੇ ਹੈਗੇ ਆ ਏਕਤਾ ਵਾਲੇ ਪਾਸੇ ਯਤਨਾਂ 'ਚ ਜੁਟੇ ਨੇ ਅਤੇ ਉਹਨਾਂ ਦਾ ਜਿਹੜਾ ਆਪਸੀ ਇੱਕ ਦੂਜੇ ਦੇ ਖਿਲਾਫ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਲਾ ਜਾਂ ਕਈ ਕਿਸਮ ਦੀਆਂ ਕਈ ਆਗੂ ਆਗੂ ਤਾਂ ਹੱਦਾਂ ਪਾਰ ਕਰਕੇ ਮਤਲਬ ਚਿੱਕੜ ਉਛਾਲੀ ਕਰਨ ਤੱਕ ਚਲੇ ਗਏ ਸੀਗੇ, ਉਹ ਉਹਨਾਂ ਦੇ ਉੱਤੇ ਰੋਕ ਲੱਗੀ ਅਤੇ ਇੱਕ ਸੁਹਿਰਦਤਾ ਵਾਲੇ ਯਤਨਾਂ ਵਾਲਾ ਮਾਹੌਲ, ਇੱਕ ਆਪਸੀ ਨਿੱਘ ਵਾਲਾ ਮਾਹੌਲ ਪੈਦਾ ਹੋਇਆ ਅਤੇ ਸਾਰੇ ਦੇ ਸਾਰੇ ਜਿਹੜੇ ਮੁੱਖ ਆਗੂ ਸੀ ਸਾਰੇ ਫੋਰਮਾਂ ਦੇ, ਉਹਨਾਂ ਨੇ ਗੰਭੀਰਤਾ ਦੇ ਨਾਲ ਇਸ ਤਰ੍ਹਾਂ ਦੇ ਪ੍ਰਚਾਰ ਦੇ ਉੱਤੇ ਸਖਤੀ ਨਾਲ ਰੋਕ ਲਾਈ ਕਿ ਇੱਦਾਂ ਦਾ ਜਿਹੜਾ ਹੈਗੀ ਆ ਪ੍ਰਚਾਰ ਨਹੀਂ ਹੋਣਾ ਚਾਹੀਦਾ ਅਤੇ ਜੇ ਕੋਈ ਉਲੰਘਦਾ ਵੀ ਹੈਗਾ ਜਾਂ ਕੋਈ ਕਰਨ ਦੀ ਕੋਸ਼ਿਸ਼ ਵੀ ਕਰਦਾ ਹੈਗਾ, ਉਸ ਦੇ ਉੱਤੇ ਇਹ ਗੱਲ, ਇਹ ਮਾਹੌਲ ਜਿਹੜਾ ਹੈਗਾ ਇੱਕ ਚੈੱਕ ਬਣਿਆ। ਅਤੇ ਹੁਣ ਵੀ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਇਹ ਗੱਲਾਂ, ਜਿਵੇਂ ਉਹ ਕੋਈ ਵਿੱਚ ਮਾੜਾ ਜਿਹਾ ਪੱਚਰ ਭਾਲਦੇ ਹੁੰਦੇ ਆ ਨਾ, ਐਦਾਂ ਦੀਆਂ ਗੱਲਾਂ ਵੀ ਆਈਆਂ ਵੀ ਦੇਖੋ ਜੀ, ਇੱਕ ਫੋਰਮ ਉੱਥੋਂ ਕਿਨਾਰਾ ਕਰ ਗਿਆ, ਜੇ ਹੋ ਗਿਆ, ਉਹ ਹੋ ਗਿਆ, ਉਹ ਏਕਤਾ ਨਹੀਂ ਰਹੀ। ਪਰ ਐਕਚੁਅਲ ਹਕੀਕਤ ਦੇ ਵਿੱਚ ਇਹ ਗੱਲ ਨਹੀਂ ਹੈ। ਅਜੇ ਵੀ ਜਿਹੜੀਆਂ ਇਹ ਸੰਭਾਵਨਾਵਾਂ ਬਹੁਤ ਜ਼ਿਆਦਾ ਬਣੀਆਂ ਹੋਈਆਂ ਨੇ ਕਿ ਘੱਟੋ ਘੱਟ ਜੇ ਇਹ ਤਿੰਨੇ ਫੋਰਮ ਇੱਕ ਨਾ ਵੀ ਹੋਏ, ਇੱਕ ਜਥੇਬੰਦੀ ਦੇ ਰੂਪ 'ਚ ਇੱਕ ਅੰਬਰੇਲਾ ਦੇ ਥੱਲੇ ਨਾ ਵੀ ਆਏ, ਤਾਂ ਘੱਟੋ ਘੱਟ ਇਹਨਾਂ ਦੇ ਵਿੱਚ ਆਪਸੀ ਤਾਲਮੇਲ ਤੱਕ ਦਾ, ਆਪਸੀ ਜਿਹੜੇ ਹੈਗੇ ਆ ਸੰਘਰਸ਼ ਨੂੰ ਤਾਲਮੇਲਵੇਂ ਰੂਪ 'ਚ ਚਲਾਉਣ ਦੀ ਜਿਹੜੀ ਹੈਗੀ ਆ ਸੰਭਾਵਨਾ, ਉਹ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਬਣ ਚੁੱਕੀ ਹੈਗੀ ਆ ਇਸ ਤੋਂ ਪਹਿਲਾਂ ਹੀ। ਅਤੇ ਆਸ ਕਰਦੇ ਹਾਂ ਕਿ ਇਹ ਜਿਹੜੀ ਏਕਤਾ ਹੈਗੀ ਆ, ਇਹ ਹੋਰ ਅੱਗੇ ਵਧੇਗੀ। ਅੱਜ ਦੀ ਮੀਟਿੰਗ ਦਾ ਬਾਕੀ ਰਿਜ਼ਲਟ ਕੀ ਹੁੰਦਾ ਹੈਗਾ, ਇਹ ਆਪਾਂ ਦੇਖ ਲਾਂਗੇ। ਮੀਟਿੰਗ ਲੰਬੀ ਵੀ ਚੱਲ ਸਕਦੀ ਹੈਗੀ, ਕਿਉਂਕਿ ਕਾਫੀ ਜਿਹੜਾ ਹੈਗਾ ਕਿਸਾਨ ਆਗੂ ਵੀ ਆਪਣੀ ਪੂਰੀ ਤੱਥਾਂ ਸਹਿਤ, ਤਰਕ ਸਹਿਤ ਤਿਆਰੀ ਕਰਕੇ ਗਏ ਹੋਏ ਨੇ ਅਤੇ ਉੱਧਰੋਂ ਜਿਹੜੇ ਕੇਂਦਰ ਦੇ ਵਿੱਚ ਵੀ ਜਿਹੜੇ ਬਹੁਤ ਪੜ੍ਹੇ ਲਿਖੇ ਜਾਂ ਬਿਊਰੋਕਰੇਸੀ ਦੇ ਵਿੱਚੋਂ ਐਕਸਪਰਟ ਜਿਹੜੇ ਬੰਦੇ ਹੈਗੇ ਆ, ਉਹ ਭੇਜੇ ਜਾਂਦੇ ਨੇ। ਉਹਨਾਂ ਦੇ ਵਿੱਚ ਆਰਗੂਮੈਂਟ ਤੇ ਹੋਣੀ ਹੈ। ਜਿਵੇਂ ਪਹਿਲਾਂ ਵੀਹ ਇੱਕੀ ਦੇ ਸੰਘਰਸ਼ ਦੌਰਾਨ ਵੀ ਬਹੁਤ ਲੰਬੀਆਂ ਮੀਟਿੰਗਾਂ ਚੱਲੀਆਂ ਸੀਗੀਆਂ, ਬਹੁਤ ਵੱਡੀ ਪੱਧਰ ਦੇ ਉੱਤੇ। ਕਈ ਵਾਰੀ ਮੀਟਿੰਗ 'ਚੋਂ ਗੱਲਬਾਤ ਟੁੱਟ ਜਾਂਦੀ ਸੀ, ਫੇਰ ਮੀਟਿੰਗ ਆਉਂਦੀ ਸੀਗੀ। ਇਹ ਸਿਲਸਿਲਾ ਸੰਵਾਦ ਦਾ ਜਿਹੜਾ ਹੈਗਾ ਉਹ ਲੰਬਾ ਚੱਲਿਆ ਸੀਗਾ ਅਤੇ ਅਖੀਰ ਨੂੰ ਸਰਕਾਰ ਨੇ ਉਹ ਜਿਹੜੇ ਤਿੰਨੇ ਕਾਨੂੰਨ ਹੈਗੇ ਉਹ ਵਾਪਸ ਲੈ ਲਏ ਸੀਗੇ। ਤਾਂ ਹੁਣ ਜਿਹੜੇ ਹੈਗੇ ਉਹ ਨਵੇਂ, ਮਤਲਬ ਉਹਨਾਂ ਦੇ ਵਿੱਚ ਸੋਧ ਕਰਕੇ ਸਟੇਟ ਲੈਵਲ ਦੇ ਇੱਕ ਇਨਡਾਇਰੈਕਟ ਢੰਗ ਦੇ ਨਾਲ ਖਰੜੇ ਦੇ ਰੂਪ ਦੇ ਵਿੱਚ ਉਹਨਾਂ ਕਾਨੂੰਨਾਂ ਨੂੰ ਐਂਟਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਮੁੱਦਾ ਹੋਰ ਵੀ ਫਿਕਰਮੰਦੀ ਦੀ ਮੰਗ ਕਰਦਾ ਹੈ ਅਤੇ ਸਾਰੇ ਇਹ ਵੀ ਇੱਕ ਤੱਥ ਹੈਗਾ ਕਿ ਜਿੱਡੀ ਵੱਡੀ ਲੜਾਈ ਕਿਸਾਨਾਂ ਦੇ ਸਾਹਮਣੇ ਆ ਗਈ ਹੈ, ਉਹਨੂੰ ਇਕੱਲਾ ਕੋਈ ਵੀ ਫੋਰਮ, ਇਕੱਲਾ ਕੋਈ ਵੀ ਅੰਬਰੈਲਾ, ਕੋਈ ਵੀ ਪਲੇਟਫਾਰਮ ਉਹ ਜਿਹੜੀ ਹੈਗੀ ਆ ਉਹ ਮੰਗਾਂ ਨੂੰ ਪੂਰੀਆਂ ਕਰਾਉਣ ਦੇ ਵਿੱਚ ਜਾਂ ਇਸ ਸੰਘਰਸ਼ ਨੂੰ ਜਿੱਤ ਦੀ ਨਿਸ਼ਾਨੇ ਤੱਕ ਪਹੁੰਚਾਉਣ ਦੀ ਸਮਰੱਥਾ ਨਹੀਂ ਰੱਖਦਾ। ਇਹ ਇੱਕ ਕੌੜੀ ਸੱਚਾਈ ਹੈ, ਇਸ ਨੂੰ ਕੋਈ ਮੰਨੇ ਜਾਂ ਨਾ ਮੰਨੇ। ਹਾਂ, ਤਿੰਨੇ ਫੋਰਮ ਅਗਰ ਇਕੱਠੇ ਯੂਨਾਈਟਿਡਲੀ ਫਾਈਟ ਕਰਦੇ ਨੇਗੇ ਤਾਂ ਲਾਜ਼ਮੀ ਹੈਗਾ ਇਹਦਾ ਬਹੁਤ ਜ਼ਿਆਦਾ ਪੋਜ਼ੀਟਿਵ ਇੰਪੈਕਟ ਪਏਗਾ। ਜਿਹੜੀ ਜਨਤਾ ਦੁਵਿਧਾ ਦੇ ਵਿੱਚ ਹੈਗੀ ਹੈ ਜਾਂ ਜਿਹੜੀ ਜਨਤਾ ਨੂੰ ਪਿਛਲੀ ਫੁੱਟ ਤੋਂ ਕੁਛ ਨਿਰਾਸ਼ਤਾ ਹੋਈ ਸੀ, ਕਿਨਾਰਾ ਕਰ ਗਏ ਸੀ, ਇਸੇ ਤਰ੍ਹਾਂ ਜਿਹੜਾ ਇੰਟਰਨੈਸ਼ਨਲ ਲੈਵਲ 'ਤੇ ਡਾਇਸਪੋਰਾ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਕਿਸਾਨ ਸੰਘਰਸ਼ ਦੇ ਹਮਾਇਤੀ ਬੈਠੇ ਹੈਗੇ ਆ, ਉਹਨਾਂ ਦੇ ਵਿੱਚ ਵੀ ਇਹ ਚਰਚਾ ਚੱਲੀ ਹੋਈ ਹੈ। ਉਹਨਾਂ ਦੀਆਂ ਵੀ ਅਸਲੀ ਭਾਵਨਾਵਾਂ ਇਹੀ ਨੇ ਕਿ ਅਗਰ ਇਹ ਇਕੱਠੇ ਹੋਣ ਤਾਂ ਅਸੀਂ ਵੀ ਖੁੱਲ੍ਹੇਆਮ ਇਹਨਾਂ ਦੀ ਹਮਾਇਤ ਦੇ ਵਿੱਚ ਉਤਰੀਏ, ਕਿਉਂਕਿ ਦੁਨੀਆ ਦੇ ਵਿੱਚ ਭਾਵੇਂ ਕੋਈ ਆਸਟ੍ਰੇਲੀਆ ਬੈਠਾ, ਕੈਨੇਡਾ ਬੈਠਾ, ਅਮਰੀਕਾ ਬੈਠਾ, ਜਿਹੜੀ ਪੀੜ੍ਹੀ ਕੁਛ ਸਾਲ ਵੀ ਇੱਥੇ ਬਿਤਾ ਕੇ ਗਈ ਹੈ, ਉਹ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਨਹੀਂ ਸਕਦੀ। ਟੁੱਟਣਾ ਬਹੁਤ ਔਖਾ ਹੁੰਦਾ। ਇੱਕ ਜਿਵੇਂ ਦਰਖਤ ਦੀ ਟਾਹਣੀ ਦੇ ਨਾਲੋਂ ਵੀ ਇੱਕ ਟਾਹਣੀ ਜਿਹੜੀ ਹੈਗੀ ਆ ਉਹ ਕੱਟੀ ਜਾਂਦੀ ਹੈਗੀ ਹੈ ਦਰਖਤ ਦੇ ਨਾਲੋਂ, ਉਹਦੇ ਵਿੱਚ ਵੀ ਇੱਕ ਖਾਸ ਕਿਸਮ ਦਾ ਲਿਕੁਇਡ ਤਰਲ ਪਦਾਰਥ ਸਿਮ ਆਉਂਦਾ ਹੈਗਾ। ਅਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਮਤਲਬ ਸੱਜਣਾਂ ਦੇ ਫੋਨ ਵੀ ਆਉਂਦੇ ਆ, ਉਹ ਪੁੱਛਦੇ ਰਹਿੰਦੇ ਆ, ਉਹਨਾਂ ਦੀਆਂ ਦਿਨ ਰਾਤ ਜਿਹੜੀ ਸੁਰਤੀ ਪੰਜਾਬ ਦੇ ਵਿੱਚ ਹੀ ਪਈ ਹੁੰਦੀ ਹੈ, ਖਾਸ ਕਰਕੇ ਪੰਜਾਬੀਆਂ ਦੀ। ਅਤੇ ਮੈਨੂੰ ਮਤਲਬ ਇਸ ਗੱਲ 'ਤੇ ਜਿਹੜੀ ਹੈਗੀ ਹੈ ਇੱਕ ਮਾਣ ਮਹਿਸੂਸ ਕਰਨ ਵਾਲੀ ਗੱਲ ਵੀ ਹੁੰਦੀ ਹੈ ਕਿ ਅਸੀਂ ਪੰਜਾਬ ਦੀ ਧਰਤੀ 'ਤੇ ਰਹਿ ਰਹੇ ਹਾਂ। ਕੱਲ੍ਹ ਇੱਕ ਰਾਜਸਥਾਨ ਦਾ ਆਗੂ ਸ਼ੰਭੂ ਬਾਰਡਰ ਦੀ ਸਟੇਜ ਦੇ ਉੱਤੇ ਬੋਲਿਆ, ਕਹਿੰਦਾ ਜੀ ਸਾਡੇ ਜਿਹੜਾ ਹੈਗਾ, ਮੈਂ ਮੈਨੂੰ ਇਸ ਕਹਿਣ ਦੇ ਵਿੱਚ ਕੋਈ ਹਿਚਕਚਾਹਟ ਨਹੀਂ ਹੈਗੀ, ਸਾਡੇ ਰਾਜਸਥਾਨ ਦੇ ਵਿੱਚ ਕਿਸਾਨਾਂ ਦੇ ਵਿੱਚ ਕਿਸਾਨੀ ਮਸਲਿਆਂ ਦੇ ਉੱਤੇ ਠੀਕ ਹੈ ਸੰਘਰਸ਼ ਕਰ ਰਹੇ ਹਾਂ ਅਸੀਂ ਵੀ, ਪਰ ਉਹ ਜੋਸ਼ ਨਹੀਂ ਜਿਹੜਾ ਸਾਨੂੰ ਇਹ ਇੱਥੇ ਪੰਜਾਬ ਦੇ ਵਿੱਚ ਆ ਕੇ ਦੇਖਣ ਨੂੰ ਮਿਲਦਾ ਹੈ। ਪੰਜਾਬ ਜਿਹੜਾ ਵਾਕਈ ਹੈਗਾ ਇੱਕ ਆਗੂ ਰੋਲ ਅਦਾ ਕਰਦਾ ਆਇਆ ਅਤੇ ਹੁਣ ਵੀ ਸਾਨੂੰ ਉਮੀਦ ਹੈਗੀ ਹੈ ਕਿ ਇਹ ਜਿਹੜੀ ਹੈਗੀ ਆ ਜ਼ਬਰਦਸਤ ਅਗਵਾਈ ਕਿਸਾਨੀ ਸੰਘਰਸ਼ ਨੂੰ ਦੇਵੇਗਾ। ਉਹ ਵੱਖਰੀ ਗੱਲ ਹੈ, ਉਹਦੇ ਵਿੱਚ ਬਹੁਤ ਸਾਰੇ ਇਤਿਹਾਸਕ ਫੈਕਟਰ ਹੈਗੇ ਆ, ਜਿਹਨੂੰ ਕਈ ਵਾਰੀ ਇਹ ਕਿਹਾ ਜਾਂਦਾ ਉਹਨਾਂ ਇਤਿਹਾਸਕ ਹਾਲਤਾਂ ਨੇ ਜਿਹੜੇ ਪੰਜਾਬੀਆਂ ਦੇ ਡੀ ਐਨ ਏ ਦੇ ਵਿੱਚ ਹੀ ਜਿਹੜਾ ਫਾਈਟਿੰਗ ਸਪਿਰਿਟ ਹੈਗੀ ਹੈ ਉਹ ਬਹੁਤ ਜ਼ਿਆਦਾ ਭਰੀ ਹੋਈ ਹੈ। ਇਹ ਖੈਰ ਇੱਕ ਅਧਿਐਨ ਦਾ ਮਸਲਾ ਵੀ ਹੈਗਾ ਅਤੇ ਇਹ ਇੱਕ ਮੈਨੂੰ ਤਾਂ ਇੱਕ ਸਾਇੰਟੀਫਿਕ ਟਰੂਥ ਹੀ ਲੱਗਦੀ ਹੈ ਕਿ ਬਹੁਤ ਸਾਰੇ ਫੈਕਟਰਾਂ ਨੇ ਇੱਥੇ, ਜਿਹਦੇ ਵਿੱਚ ਮੌਸਮ ਵੀ ਰੋਲ ਅਦਾ ਕਰਦੇ ਨੇ ਕਿ ਹਰ ਕਿਸਮ ਦਾ ਮੌਸਮ ਪੰਜਾਬ ਦੇ ਵਿੱਚ ਆਉਂਦਾ ਹੈਗਾ ਅਤੇ ਉਹਨੂੰ ਝੱਲਣ ਦਾ ਜਿਹੜਾ ਮਾਦਾ ਹੈਗਾ, ਸਟਰਗਲ ਤਾਂ ਕਰਦੇ ਹੀ ਰਹੇ ਨੇ ਕਿ ਇਹ ਇੱਕ ਭਾਰਤ ਦਾ ਜਿਹੜਾ ਪ੍ਰਵੇਸ਼ ਦੁਆਰ ਸੀ, ਜਿਹੜਾ ਵੀ ਕੋਈ ਹਮਲਾਵਰ ਆਉਂਦਾ ਸੀ ਇੱਥੋਂ ਦੀ ਲੰਘਦਾ ਸੀ, ਉਹਦੇ ਨਾਲ ਫਾਈਟ ਹੁੰਦੀ ਸੀ। ਉਹ ਲੰਮੀ ਕਹਾਣੀ ਹੈ। ਤਾਂ ਇਹਦੇ ਵਿੱਚੋਂ ਅੱਜ ਦੀ ਹਾਲਤ ਦੇ ਵਿੱਚ ਲੱਗਦਾ ਹੈ ਕਿ ਜੇਕਰ ਇਹ ਤਿੰਨੇ ਫੋਰਮ ਮਤਲਬ ਉਹਨਾਂ ਦੇ ਵਿੱਚ ਸਾਂਝ ਬਣ ਜਾਂਦੀ ਹੈ, ਯੂਨਾਈਟਿਡਲੀ ਇਹ ਫਾਈਟ ਸ਼ੁਰੂ ਹੋ ਜਾਂਦੀ ਹੈ, ਬਜਾਏ ਇਸ ਗੱਲ ਦੇ ਕਿ ਮੈਂ ਕਹਾਂ ਕਿ ਅਗਰ ਇਹ ਇਹ ਮੰਨ ਕੇ ਚੱਲਿਆ ਜਾਵੇ ਜੇ ਕਿ ਇਸ ਮੀਟਿੰਗ ਦੇ ਵਿੱਚ ਹੀ ਸਾਰੇ ਮਸਲੇ ਨਹੀਂ ਨਿਬੜ ਜਾਣੇ, ਤਾਂ ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹ ਤਿੰਨੇ ਇਕੱਠੇ ਹੋ ਜਾਂਦੇ ਨੇ ਤਾਂ ਇਹਦੇ ਨਾਲ ਪਹਿਲੀ ਗੱਲ ਭਾਰਤ ਦੇ ਦੂਜੇ ਸੂਬਿਆਂ ਦੇ ਕਿਸਾਨਾਂ ਨੂੰ ਬਹੁਤ ਹੁੰਗਾਰਾ ਮਿਲੇਗਾ। ਦੂਸਰੀ ਗੱਲ ਜਿਹੜਾ ਆਰਥਿਕ ਪੱਖੋਂ ਇੱਕ ਸੰਘਰਸ਼ ਨੂੰ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਇਹ ਇੱਕ ਇੱਕ ਕੋਰੀ ਸੱਚਾਈ ਹੈਗੀ ਆ ਕਿ ਵਿਦੇਸ਼ਾਂ ਦੇ ਜਿਹੜੇ ਹੈਗੇ ਆ ਪੰਜਾਬੀਆਂ ਨੇ, ਭਾਰਤੀਆਂ ਨੇ, ਕਿਸਾਨ ਹਮਾਇਤੀਆਂ ਨੇ ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਆਰਥਿਕ ਮਦਦ ਕੀਤੀ। ਆਰਥਿਕ ਮਦਦ ਤੋਂ ਬਿਨਾਂ, ਵੱਡੀ ਪੱਧਰ ਦੇ ਉੱਤੇ ਲੰਗਰਾਂ ਤੋਂ ਬਿਨਾਂ, ਤੇ ਵੱਡੀ ਪੱਧਰ ਦੇ ਉੱਤੇ ਇਸ ਕਿਸਾਨ ਸੰਘਰਸ਼ ਦੀ ਸਪੋਰਟ ਦੇ ਵਿੱਚ ਭਾਵੇਂ ਉਹ ਗਾਇਕ ਸੀਗੇ, ਉਹ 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 ਭਾਵੇਂ ਜਿਹੜੇ ਬੁੱਧੀਜੀਵੀ ਸੀਗੇ, ਉਹਨਾਂ ਦੀ ਵਿਸ਼ਾਲ ਹਮਾਇਤ ਤੋਂ ਬਿਨਾਂ ਇਹਦੇ ਕਈ ਪੱਖ ਅਧੂਰੇ ਰਹਿ ਜਾਂਦੇ ਨੇ। ਉਹ ਸਾਰੀ ਹਮਾਇਤ ਜਟਾਉਣ ਲਈ ਸਭ ਤੋਂ ਪਹਿਲਾ ਸਟਾਰਟਿੰਗ ਪੁਆਇੰਟ ਇਹ ਹੈਗਾ ਕਿ ਸਾਡੇ ਜਿਹੜੇ ਕਿਸਾਨ ਜਥੇਬੰਦੀ ਹੈਗੀਆਂ, ਉਹ ਇੱਕ ਸੁਰ ਦੇ ਵਿੱਚ ਫਾਈਟ ਦੇ ਰਸਤੇ ਤੇ ਪੈਣ। ਤੇ ਅੱਜ ਦੀ ਮੀਟਿੰਗ ਚੋਂ ਕੀ ਨਿਕਲਦਾ ਹੈ ਦੇਖਦੇ ਹਾਂ, ਉਸ ਤੋਂ ਬਾਅਦ ਬਾਕੀ ਫਿਰ ਸਹੀ। ਸ਼ੁਕਰੀਆ।